ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਸ਼ੇਅਰ। ਜੋ ਵੀ ਤੁਹਾਨੂੰ ਰਿਸ਼ਤੇ ਦੱਸੇ ਜਾਂਦੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਲੈ ਕੇ ਆਏ ਹਾਂ ਜੀ ਅੱਜ ਆਪਾਂ ਹੋਰ ਨਵੇਂ ਰਿਸ਼ਤੇ। ਏਰੀਆ ਮਾਨਸਾ ਹੈ ਜੀ, ਜੱਟ ਸਿੱਖ ਪਰਿਵਾਰ ਦੇ ਲੜਕੇ ਹੈ, ਦੋ ਬ੍ਰਦਰ ਹੈ ਜੀ ਇਹ। ਲੜਕੇ ਦਾ ਡੇਟ ਆਫ ਬਰਥ ਹੈ 96, ਹਾਈਟ ਹੈ ਜੀ 5 ਫੁੱਟ 9 ਇੰਚ। ਸਟੱਡੀ ਕੀਤੀ ਹੈ ਜੀ BSc, MSc math, NET TET clear ਹੈ ਜੀ। ਦੋ ਭਰਾ, ਇੱਕ ਭੈਣ ਹੈ, ਭੈਣ ਮੈਰਿਡ ਹੈ ਤੇ ਦੂਸਰਾ ਭਰਾ ਇਹਨਾਂ ਦਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਜੋਬ ਕਰਦੀ ਹੋਵੇ ਜੀ ਜਾਂ ਫਿਰ ਨੈਟ ਟੈਟ ਕਲੀਅਰ ਹੋਵੇ ਜੀ। ਜ਼ਮੀਨ ਦੋਨਾਂ ਭਰਾਵਾਂ ਕੋਲੇ 8 ਕਿੱਲੇ ਟੋਟਲ ਹੈ ਤੇ ਲੜਕੇ ਨੂੰ 4 ਕਿੱਲੇ ਜ਼ਮੀਨ ਆਉਂਦੀ ਹੈ ਜੀ। ਅਗਲਾ ਰਿਸ਼ਤਾ ਜੀ ਇਹਦੇ ਦੂਸਰੇ ਬ੍ਰਦਰ ਦਾ, 96 ਦਾ ਬੋਰਨ ਉਹ ਵੀ, ਹਾਈਟ ਉਹਦੀ ਵੀ 9 5 9 ਹੈ ਜੀ। ਸਟੱਡੀ ਕੀਤੀ ਹੈ ਪਲੱਸ 2। ਇਹ ਲੜਕਾ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਡਿਗਰੀ ਕੀਤੀ ਹੋਵੇ, ਲੜਕੀ ਸੋਹਣੀ ਸੁਨੱਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹਨਾਂ ਦੋਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1598 ਹੈ। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ 99, ਹਾਈਟ ਹੈ ਜੀ 5 ਫੁੱਟ 4 ਇੰਚ। ਸਟੱਡੀ ਕੀਤੀ ਹੈ ਪਲੱਸ 2 ਕਰਕੇ, ਜੀਐਨਐਮ ਦਾ ਕੋਰਸ ਕਰ ਰਹੀ ਹੈ ਲੜਕੀ ਇਹ। ਦੋ ਭੈਣਾਂ, ਇੱਕ ਭਰਾ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਆਰਮੀ ਦੇ ਵਿੱਚ ਜੋਬ ਕਰਦਾ ਹੋਵੇ ਤੇ ਲੜਕੇ ਨੂੰ ਜ਼ਮੀਨ 5-6 ਕਿੱਲਿਆਂ ਤੱਕ ਆਉਂਦੀ ਹੋਵੇ। ਬਰਨਾਲੇ ਏਰੀਏ ਨੂੰ ਇਹ ਪਹਿਲ ਦਿੰਦੇ ਆ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1599। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਗੋਤ ਇਹਨਾਂ ਦਾ ਬਰਾੜ ਹੈ। ਲੜਕੀ ਦਾ ਡੇਟ ਆਫ ਬਰਥ ਹੈ 92, ਹਾਈਟ 5 ਫੁੱਟ 3 ਇੰਚ ਹੈ, ਸਟੱਡੀ MCA, BCA। ਦੋ ਭੈਣ ਭਰਾ ਨੇ ਜੀ। ਲੜਕੀ ਇਹ ਕੈਨੇਡਾ ਦੇ ਵਿੱਚ ਗਈ ਹੋਈ ਹੈ ਤੇ ਉਧਰ ਹਜੇ ਸਟੱਡੀ ਕਰ ਰਹੀ ਹੈ। ਲੜਕਾ ਇਹਨਾਂ ਨੂੰ ਚਾਹੀਦਾ, ਲੜਕਾ ਸਰਦਾਰ ਹੋਵੇ, ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1437 ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਸੰਗਰੂਰ ਏਰੀਏ ਤੋਂ। ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਹੈ ਜੀ 92, ਹਾਈਟ 5 ਫੁੱਟ 4 ਇੰਚ ਹੈ, ਸਟੱਡੀ ਕੀਤੀ ਹੈ BCom। ਦੋ ਭੈਣ ਭਰਾ ਨੇ ਤੇ ਦੋਨੋਂ ਹੀ ਬਾਹਰ ਨੇ ਜੀ ਇਹ। ਲੜਕੀ ਉਧਰ ਵਰਕ ਪਰਮਿਟ ਤੇ ਹੈ ਜੀ ਤੇ ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ PR ਹੋਵੇ ਤੇ ਲੜਕੇ ਨੂੰ ਜ਼ਮੀਨ 10 ਕਿੱਲਿਆਂ ਤੱਕ ਆਉਂਦੀ ਹੋਵੇ। ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1440। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਏਰੀਆ ਹੈਗਾ ਜੀ ਇਹਨਾਂ ਦਾ ਬਠਿੰਡਾ। ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ 97, ਹਾਈਟ ਹੈ ਜੀ 6 ਫੁੱਟ 2 ਇੰਚ, ਸਟੱਡੀ ਕੀਤੀ ਹੈ ਪਲੱਸ 2 ਕਰਕੇ, ਕੰਪਿਊਟਰ ਦਾ ਕੋਰਸ ਕੀਤਾ ਜੀ। ਦੋ ਭੈਣ ਭਰਾ ਨੇ ਜੀ ਤੇ ਭੈਣ ਕੈਨੇਡਾ ਦੇ ਵਿੱਚ ਗਈ ਹੋਈ ਹੈ। ਇਹਨਾਂ ਦੇ ਫਾਦਰ ਸਾਹਿਬ ਦਾ ਆਪਦਾ ਬਿਜ਼ਨਸ ਹੈ ਜੀ ਤੇ ਇਹ ਲੜਕਾ ਨਿਊਜ਼ੀਲੈਂਡ ਦੇ ਵਿੱਚ PR ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਤੇ ਲੜਕੀ ਦੀ ਹਾਈਟ 5-7 ਤੱਕ ਹੋਵੇ ਜੀ। ਪਹਿਲ ਦਿੰਦੇ ਆ ਇਹ ਕੈਨੇਡਾ ਗਈ ਲੜਕੀ ਨੂੰ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ 1324। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਹੈ 93, ਹਾਈਟ 6 ਫੁੱਟ 2 ਇੰਚ, ਸਟੱਡੀ ਕੀਤੀ ਹੈ BA। ਦੋ ਭੈਣ ਭਰਾ ਨੇ, ਭੈਣ ਆਸਟ੍ਰੇਲੀਆ PR ਹੈ। ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ ਡਿਗਰੀ ਕੋਈ ਕੀਤੀ ਹੋਵੇ ਜਾਂ ਫਿਰ ਪਹਿਲ ਇਹ ਆਸਟ੍ਰੇਲੀਆ ਗਈ ਲੜਕੀ ਨੂੰ ਦਿੰਦੇ ਆ ਜੀ। ਜਿਸ ਕਿਸੇ ਵੀਰ ਭੈਣ ਨੂੰ, ਲੜਕੇ ਨੂੰ 20 ਕਿੱਲੇ ਜ਼ਮੀਨ ਆਉਂਦੀ ਹੈ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1383 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਕਾਸਟ ਇਹਨਾਂ ਦੀ ਸ਼ਰਮਾ ਹੈ ਜੀ। ਡੇਟ ਆਫ ਬਰਥ ਹੈ 91, ਹਾਈਟ 5-7 ਹੈ, ਸਟੱਡੀ BA ਕਰਕੇ BCA, ITI ਦਾ ਡਿਪਲੋਮਾ ਕੀਤਾ ਹੋਇਆ। ਤਿੰਨ ਭੈਣ ਭਰਾ ਨੇ, ਭੈਣ ਮੈਰਿਡ ਹੈ ਜੀ ਇਹਨਾਂ ਦੀ। ਲੜਕਾ ਇਹ ਸਰਕਾਰੀ ਜੌਬ ਕਰਦਾ ਹੈ। 30,000 ਰੁਪਈਆ ਸੈਲਰੀ ਹੈ ਲੜਕੇ ਦੀ। ਪਹਿਲ ਦਿੰਦੇ ਨੇ ਸਰਕਾਰੀ ਜੌਬ ਕਰਦੀ ਲੜਕੀ ਨੂੰ ਜਾਂ ਫਿਰ ਲੜਕੀ ਦੀ ਕੋਈ ਡਿਗਰੀ ਕੀਤੀ ਹੋਵੇ, ਜਨਰਲ ਕਾਸਟ ਕੋਈ ਵੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ 1454। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਲੁਧਿਆਣਾ ਏਰੀਆ, ਕਾਸਟ ਹੈ ਜੀ ਖੱਤਰੀ। ਲੜਕੀ ਦਾ ਡੇਟ ਆਫ ਬਰਥ ਹੈ 95, ਹਾਈਟ ਹੈ 5'3, ਸਟੱਡੀ ਕੀਤੀ ਹੈ ਜੀ ਪਲੱਸ 2। ਦੋ ਭੈਣ ਭਰਾ ਨੇ ਇਹ। ਲੜਕੀ ਇਹ ਡਿਵੋਰਸ ਹੈ ਜੀ, ਰਾਧਾ ਸੁਆਮੀ ਫੈਮਿਲੀ ਚੋਂ ਬਿਲੋਂਗ ਕਰਦੇ ਆ ਇਹ। ਪ੍ਰਾਈਵੇਟ ਜੌਬ ਕਰਦੀ ਹੈ ਲੜਕੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਜੌਬ ਕਰਦਾ ਹੋਵੇ ਤੇ ਜਨਰਲ ਕਾਸਟ ਕੋਈ ਵੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ 1455 ਜੀ। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਫਤਿਹਗੜ੍ਹ ਸਾਹਿਬ ਤੋਂ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਬਰਥ ਹੈ 93, ਹਾਈਟ 5'7 ਹੈ। ਸਟੱਡੀ ਕੀਤੀ ਹੈ ਜੀ ਪਲੱਸ 2। ਦੋ ਭੈਣ ਭਰਾ ਨੇ ਜੀ। ਲੜਕੀ ਇਹ ਤਲਾਕਸ਼ੁਦਾ ਹੈ। ਇਟਲੀ ਦੇ ਵਿੱਚ ਲੜਕੀ ਪੀਆਰ ਹੈ ਜੀ। ਲੜਕੀ ਦੇ ਫੈਮਿਲੀ ਇਟਲੀ ਦੇ ਵਿੱਚ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਇਟਲੀ ਗਿਆ ਹੋਵੇ ਤੇ ਲੜਕੇ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1574 ਹੈ ਜੀ। ਤੁਸੀਂ ਸਾਡੇ ਨਾਲ ਇਸ ਬਾਰੇ ਗੱਲਬਾਤ ਕਰ ਸਕਦੇ ਹੋ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤੇ 'ਚ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਸਾਡਾ ਜੋ ਕਿ ਸਕਰੀਨ ਤੇ ਨੰਬਰ ਆ ਰਿਹਾ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਾਉਣੀ ਤਾਂ ਸਾਨੂੰ WhatsApp number ਤੇ ਮੈਸੇਜ ਕਰ ਸਕਦੇ ਹੋ ਜੀ। ਧੰਨਵਾਦ ਜੀ।